ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਹਲਕਾ ਬਾਘਾ ਪੁਰਾਣਾ ਤੋਂ ਉਹ ਉਹ ਪੁਲ ਆ ਜਿੱਥੇ ਥੋੜੇ ਟਾਈਮ ਬਾਅਦ ਜਿਹੜੀ ਘਟਨਾਵਾਂ ਹੁੰਦੀਆਂ ਰਹਿੰਦੀਆਂ, ਪਿੱਛੇ ਕਈ ਮੌਤਾਂ ਵੀ ਹੋ ਚੁੱਕੀਆਂ ਤੇ ਅੱਜ ਫੇਰ ਆ ਇੱਥੇ ਇੱਕ ਘਟਨਾ ਵਾਪਰੀ ਆ ਕਿ ਗੱਡੀ ਆ ਜਿਹੜੀ ਉਹ ਡਰੈਂਚ ਡਿੱਗੀ ਆ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਵੇ ਕਿ ਜਿਹੜੀ ਕ੍ਰੇਨ ਦੇ ਨਾਲ ਜਿਹੜੀ ਕੱਢੀ ਜਾ ਰਹੀ ਹੈ, ਇੱਥੇ ਕ੍ਰੇਨ ਪਹੁੰਚੀ ਹੈ ਇਸ ਟਾਈਮ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿਹੜੀ ਗੱਡੀ ਆ ਉਹ ਸਿੱਧੀ ਜਾ ਕੇ ਜਿਹੜੀ ਉਹ ਅ, ਡਿੱਗੀ ਆ। ਡਰੇਨ ਦਾ ਪੁਲ ਆ, ਦੂਸਰੇ ਪਾਸੇ ਸੂਆ ਤੇ ਜਿਹੜੀ ਇਧਰਲੇ ਪਾਸੇ ਡਿੱਗੀ ਆ। ਤੁਹਾਨੂੰ ਤਸਵੀਰਾਂ ਦਿਖਾਉਣੇ ਆ ਉਹ ਗੱਡੀ ਦੀਆਂ, ਵਿੱਚ ਡਿੱਗੀ ਆ ਗੱਡੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਸ ਟਾਈਮ ਦੀਆਂ, ਜਿਹੜਾ ਕਿ ਲਗਾਤਾਰ ਆ ਜਿਹੜੇ ਆ ਇੱਥੋਂ ਇਸ ਪੁਲ ਦੇ ਉੱਤੇ ਜਿਹੜੀਆਂ ਕਈ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ। ਇਸ ਵਾਰੀ ਸਾਡੇ ਨਾਲ ਐਸਐਸਐਫ ਤੋਂ ਆ ਜਿਹੜੇ ਕਿ ਪਰਮਜੀਤ ਸਿੰਘ ਆ। ਬਾਈ ਜੀ, ਤੁਹਾਨੂੰ ਕਦੋਂ ਜਾਣਕਾਰੀ ਮਿਲੀ ਆ, ਕਿਵੇਂ ਤੁਸੀਂ ਪਹੁੰਚੇ?
ਅ, ਸਾਨੂੰ ਰਾਹਗੀਰ ਤੋਂ ਜਾਣਕਾਰੀ ਮਿਲੀ ਸੀਗੀ ਵੀ ਇਹ ਗਿੱਲ ਪੁਲ ਕੋਲੇ ਗੱਡੀ ਗਿਰ ਗਈ ਆ। ਅਸੀਂ ਵਿਦਨ ਦਸ ਮਿੰਟਾਂ ਦੇ ਅੰਦਰ ਅੰਦਰ ਇੱਥੇ ਆ ਕੇ ਪਹੁੰਚ ਗਏ ਸੀਗੇ। ਅਸੀਂ ਆ ਕੇ ਜਦੋਂ ਦੇਖਿਆ ਤਾਂ ਗੱਡੀ ਗਿਰੀ ਹੋਈ ਸੀਗੀ ਤੇ ਜਿਹੜੇ ਡਰਾਈਵਰ ਸੀਗੇ ਅੰਗਰੇਜ਼ ਸਿੰਘ ਤੇ ਉਹਨਾਂ ਦੀ ਮੰਮੀ ਅ, ਬਿਲਕੁਲ ਠੀਕ ਠਾਕ ਸੀਗੇ, ਕੋਈ ਸੱਟ ਵਗੈਰਾ ਨਹੀਂ ਸੀ ਲੱਗੀ। ਅਸੀਂ ਉਹਨਾਂ ਨੂੰ ਕੱਢ ਕੇ ਪਾਣੀ ਵਗੈਰਾ ਪਿਲਾਇਆ। ਬਸ।
ਦੋ ਜਣੇ ਦੋ ਜਣੇ ਵਿੱਚ ਸੀਗੇ ਜੀ?
ਹਾਂਜੀ ਹਾਂਜੀ।
ਤੇ ਪਤਾ ਲੱਗਿਆ ਹਾਦਸਾ ਵਾਪਰਿਆ ਕਿਵੇਂ?
ਡਰਾਈਵਰ ਦੇ ਦੱਸਣ ਮੁਤਾਬਕ moga ਤੋਂ ਆ ਰਹੇ ਸੀਗੇ, ਉਹ ਪਿੰਡ ਨੱਥੂ ਵਾਲੇ ਜਾਣਾ ਸੀਗਾ ਉਹਨਾਂ ਨੇ। ਉਹ ਜਦੋਂ ਉਹਨਾਂ ਨੇ ਮੋੜਿਆ, ਗੱਡੀ ਡਿਸਬੈਲੈਂਸ ਹੋ ਗਈ। ਅੱਗੋਂ ਕੋਈ ਮੋਟਰਸਾਈਕਲ ਆ ਰਿਹਾ ਸੀ ਉਹਨਾਂ ਦੇ ਦੱਸਣ ਮੁਤਾਬਕ, ਤੋਂ ਡਿਸਬੈਲੈਂਸ ਹੋ ਕੇ ਤੇ ਗੱਡੀ ਪੁਲ 'ਚ ਡਿੱਗ ਪਈ।
ਜੀ, ਆ ਦੱਸਿਆ ਕਿ ਜਿਹੜੀ ਗ- ਗੱਡੀ ਆ ਜਿਹੜੀ ਉਹ ਕੰਟਰੋਲ ਤੋਂ ਬਾਹਰ ਹੋਈ ਆ, ਤੁਰੀ ਆਉਂਦੀ ਗੱਡੀ ਮੋਟਰਸਾਈਕਲ ਨੂੰ ਬਚਾਉਂਦੇ ਸਮੇਂ ਬੇਕਾਬੂ ਹੋ ਕੇ ਜਿਹੜੀ ਗੱਡੀ ਆ ਉਹ ਡਰੇਨ ਦੇ ਵਿੱਚ ਡਿੱਗੀ ਆ। ਜਿਹੜਾ ਕਿ ਦੋ ਜਾਣੇ ਆ ਜਿਹੜੇ ਸੁਰੱਖਿਅਤ ਨੇ, ਉਹਨਾਂ ਨੂੰ ਵਧੀਆ ਬਚਾ ਲਿਆ ਗਿਆ। ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚੀ ਆ ਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਇਹ ਦਿਖਾ ਰਹੇ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਜਿਹੜੀ ਕ੍ਰੇਨ ਦੇ ਨਾਲ ਜਿਹੜਾ ਉਹ ਗੱਡੀ ਕੱਢੀ ਜਾ ਰਹੀ ਆ। ਉਸ ਤੋਂ ਬਾਅਦ ਜਿਹੜੀ ਐਸਐਸਬੀ ਟੀਮ ਦੀ ਮੈਂ ਤਸਵੀਰਾਂ ਕਹੂੰਗਾ ਵੀ ਉਹ ਦਿਖਾਵੇ, ਉਹ ਗੱਡੀ ਵੀ ਜਿਹੜੀ ਮੌਕੇ ਤੇ ਪਹੁੰਚੀ ਆ ਤੇ ਉਹਦੇ ਨਾਲ ਜਿਹੜਾ ਬਚਾਅ ਕਾਰਜ ਆ ਜਿਹੜੇ ਉਹ ਚੱਲ ਰਹੇ ਆ। ਬਚਾਅ ਕਾਰਜ ਜਿਹੜੀ ਗੱਡੀ ਆ ਬਿਲਕੁਲ ਨਵੀਂ ਗੱਡੀ ਦੱਸੀ ਜਾ ਰਹੀ ਆ, ਜਿਹੜੀ ਗੱਡੀ ਆ ਉਹ ਇੱਥੇ ਡਿੱਗੀ ਆ। ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣੇ ਆ ਨੇੜੇ ਕਰਕੇ ਕਿ ਜਿਹੜੀ ਉਹ ਕ੍ਰੇਨ ਦੇ ਵੱਲੋਂ ਐਸਐਸਐਫ ਦੇ ਮੁਲਾਜ਼ਮ ਜਿਹੜੇ ਖੁਦ ਨਾਲ ਜਿਹੜੇ ਉਹ ਬੈਲਟਾਂ ਪਵਾ ਰਹੇ ਨੇ, ਜਿਹੜੀ ਗੱਡੀ ਆ ਉਹ ਕੱਢੀ ਜਾ ਰਹੀ ਆ। ਗੱਡੀ ਅਗਲੇ ਪਾਸੇ ਦਰਖਤ ਦੇ ਨਾਲ ਜਾ ਕੇ ਰੁਕੀ ਆ। ਹਾਦਸਾ ਜਿਹੜਾ ਵੱਡਾ ਹੋਇਆ ਕਿਉਂਕਿ ਮਾਂ ਪੁੱਤ ਦੱਸੇ ਜਾ ਰਹੇ ਨੇ ਗੱਡੀ ਦੇ ਵਿੱਚ ਤੇ ਇਹ ਜਿਹੜਾ ਉਹਨਾਂ ਦੇ ਦੋਨਾਂ ਦਾ ਬਚਾਅ ਜਿਹੜਾ ਹੋ ਚੁੱਕਿਆ। ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅਸੀਂ ਕਿ ਜਿਹੜਾ ਵੱਡਾ ਹਾਦਸਾ ਜਿਹੜਾ ਹੋਣ ਤੋਂ ਬਚਿਆ, ਬੱਚਾ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਅ, ਜ਼ਰੂਰ ਬਚਿਆ। ਬਚਾਅ ਕਾਰਜ ਜਿਹੜੇ ਅ, ਲਗਾਤਾਰ ਜਾਰੀ ਨੇ ਤੇ ਜਿਹੜੇ ਇੱਥੇ ਲੋਕ ਆ ਉਹ ਕਹਿੰਦੇ ਸਾਨੂੰ ਰਾਹਗੀਰ ਤੋਂ ਹੀ ਪਤਾ ਲੱਗਿਆ। ਰਾਹਗੀਰ ਨੇ ਦੱਸਿਆ ਕਿ ਜਿਹੜੀ ਇੱਥੇ ਇੱਕ ਗੱਡੀ ਆ ਜਿਹੜੀ ਉਹ ਡਿੱਗੀ ਆ, ਜਿਹੜਾ ਕਿ ਐਸਐਸਐਫ ਨੇ ਮੌਕੇ ਤੇ ਆ ਕੇ ਬਚਾ ਲਿਆ। ਆ ਕੇ ਜਿਹੜੀਆਂ ਪੁਲ ਦੇ ਉੱਤੇ ਜਿਹੜੀਆਂ ਲਗਾਤਾਰ ਜਿਹੜੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ ਨੇ, ਕਿਉਂ ਵਾਪਰ ਰਹੀਆਂ ਨੇ ਇਹ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਕਿ ਉਹ ਲਗਾਤਾਰ ਜਿਹੜੀਆਂ ਘਟਨਾਵਾਂ ਇੱਥੇ ਉਹ ਵਾਪਰਦੀਆਂ ਨੇ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਗਿੱਲ।